ਕਿਸੇ ਨੂੰ ਪੀੜ੍ਹੀਆਂ ਖਤਮ ਕਰਨੀਆਂ ਕਿੰਨਾ ਵੱਡਾ ਗੁਨਾਹ ਹੈ, ਕਿਸੇ ਦਾ ਕਤਲ ਕਰਨਾ ਵੀ ਉਨਾ ਹੀ ਗੁਨਾਹ ਹੈ। ਨਸ਼ੇ ਦੇ ਵਿੱਚ ਪਰਿਵਾਰ ਨੂੰ ਬਰਬਾਦ ਕਰਨਾ ਅਤੇ ਉਹਨੂੰ ਮਰਨ 'ਤੇ ਮਜਬੂਰ ਕਰ ਦੇਣਾ, ਇਹ ਵੀ ਕਤਲ ਜਿੰਨਾ ਹੀ ਗੁਨਾਹ ਹੈ। ਇਸ ਕਰਕੇ ਮੈਂ ਸਰਕਾਰ ਦੇ ਕੋਲੋਂ ਦਰਖਾਸਤ ਕਰੂੰਗਾ ਵੀ ਨਸ਼ਾ ਵੇਚਣ ਵਾਲਿਆਂ ਦਾ ਵੀ ਐਨਕਾਊਂਟਰ ਕੀਤਾ ਜਾਵੇ, ਉਹਨਾਂ ਨੂੰ ਗੋਲੀ ਮਾਰੀ ਜਾਵੇ, ਤਾਂ ਜੋ ਸਾਡੇ ਪੰਜਾਬ ਦੇ ਲੋਕਾਂ ਨੂੰ ਕੁਛ ਰਾਹਤ ਮਿਲੇ। ਧੰਨਵਾਦ। ਸਾਰੇ ਸਰਪੰਚ ਸਾਹਿਬਾਨ ਅਤੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ, ਅੱਜ ਯੁੱਧ ਨਸ਼ਿਆਂ ਵਿਰੁੱਧ ਦਾ ਦੂਜਾ ਪੜਾਅ ਸਰਕਾਰ ਨੇ ਸ਼ੁਰੂ ਕੀਤਾ ਹੈ। ਇਸ ਦੇ ਵਿੱਚ ਇਹ ਪਹਿਲੀ ਸਰਕਾਰ ਹੈ ਜਿਸ ਨੇ ਜ਼ਮੀਨੀ ਪੱਧਰ 'ਤੇ ਆਮ ਲੋਕਾਂ ਨੂੰ ਅਤੇ ਪਿੰਡਾਂ ਦੇ ਸਰਪੰਚਾਂ ਨੂੰ ਅਤੇ ਸਰਕਾਰ ਦੇ ਹਰ ਸਤਰ ਦੇ ਅਧਿਕਾਰੀਆਂ ਨੂੰ ਨਾਲ ਜੋੜ ਕੇ ਇੱਕ ਇਕੱਠੀ ਮੁਹਿੰਮ ਹੀ ਛੇੜੀ ਹੈ, ਜਿਸ ਦੇ ਵਿੱਚ ਸਰਕਾਰ ਨੂੰ ਲੋਕਾਂ ਦੇ ਸਹਿਯੋਗ ਦੇ ਨਾਲ ਕਾਫੀ ਬਲ ਮਿਲਿਆ ਅਤੇ ਨਸ਼ੇ ਦੇ ਵਿਰੁੱਧ ਰੋਕਥਾਮ ਹੋਈ ਹੈ, ਸਖਤ ਕਾਰਵਾਈ ਹੋਈ ਹੈ। ਨਸ਼ੇ ਵੇਚਣ ਵਾਲੇ ਵੱਡੇ ਵੱਡੇ ਸੁਦਾਗਰ, ਜਿਨ੍ਹਾਂ ਨੂੰ ਕੋਈ ਵੀ ਸਰਕਾਰ ਹੱਥ ਨਹੀਂ ਪਾ ਸਕੀ ਸੀਗੀ, ਉਹਨਾਂ ਨੂੰ ਵੀ ਮਾਨ ਸਰਕਾਰ ਨੇ ਨਾਭਾ ਜੇਲ੍ਹ 'ਚ ਰੱਖਿਆ ਹੋਇਆ। ਇਸ ਤੋਂ ਇਲਾਵਾ ਇੱਕ ਲੋਕਾਂ ਦੇ ਸਹਿਯੋਗ ਦੇ ਨਾਲ ਸਰਕਾਰ ਨੇ ਇੱਕ ਮੁਹਿੰਮ ਹੀ ਇਹ ਬਣਾਈ ਹੈ ਵੀ ਜੋ ਬੰਦਾ ਨਸ਼ਾ ਵੇਚਦਾ ਹੈ, ਉਸ ਦੀ ਕਿਸੇ ਪਿੰਡ ਦਾ ਕੋਈ ਸਰਪੰਚ ਜਾਂ ਮੈਂਬਰ ਪੰਚਾਇਤ ਜ਼ਮਾਨਤ ਨਹੀਂ ਦੇਊਗਾ। ਇਸ ਦੇ ਨਾਲ ਵੀ ਕਾਫੀ ਰੋਕ ਲੱਗੀ ਹੈ। ਤੀਸਰਾ, ਸਰਕਾਰ ਨੇ ਜਿਹੜੇ ਬੰਦੇ ਨਸ਼ਾ ਕਰਦੇ ਹੈ, ਉਹਨਾਂ ਨੂੰ ਨਸ਼ੇ ਤੋਂ ਬਚਾਉਣ ਵਾਸਤੇ ਨਸ਼ਾ ਮੁਕਤੀ ਕੇਂਦਰਾਂ ਵਿੱਚ ਦਾਖਲ ਕੀਤਾ ਹੈ, ਉਹਨਾਂ ਦਾ ਫਰੀ ਇਲਾਜ ਕੀਤਾ ਹੈ, ਉਹਨਾਂ ਦੀ ਹਰ ਤਰ੍ਹਾਂ ਦੀ ਵਿਵਸਥਾ ਕੀਤੀ ਹੈ। ਇਹ ਵੀ ਸਰਕਾਰ ਨੇ ਪਹਿਲੀ ਵਾਰੀ ਕੀਤਾ ਹੈ। ਨਹੀਂ ਪਹਿਲਾਂ ਆਮ ਸਰਕਾਰਾਂ ਇਕੱਲੀਆਂ ਬਿਆਨ ਦੇ ਦਿੰਦੀਆਂ ਸੀਗੀਆਂ, ਪ੍ਰੈਕਟੀਕਲੀ ਇਸ ਮੁੱਦੇ ਉੱਤੇ ਕੰਮ ਨਹੀਂ ਕਰਦੀਆਂ ਸੀਗੀਆਂ। ਹੁਣ ਸਰਕਾਰ ਦੂਜੇ ਪੜਾਅ ਦੇ ਵਿੱਚ ਨਸ਼ੇ ਦੇ ਵਿੱਚ ਰੋਕਣ ਦੇ ਵਿੱਚ ਬਹੁਤ ਵੱਡਾ ਕਦਮ ਉਠਾਉਣ ਜਾ ਰਹੀ ਹੈ, ਜਿਸ ਦੇ ਨਾਲ ਨਸ਼ੇ ਦੇ ਵੇਚਣ ਵਾਲੇ ਸੁਦਾਗਰਾਂ ਦੀ ਬਹੁਤ ਵੱਡੀ ਹਾਰ ਹੋਊਗੀ। ਉਹਨਾਂ ਨੂੰ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਉਹਨਾਂ ਨੂੰ ਕਾਰਵਾਈ ਕੀਤੀ ਜਾਊਗੀ ਵੀ ਉਹ ਨਸ਼ਾ ਵੇਚਣ ਤੋਂ ਕੰਨੀਂ ਹੱਥ ਲਾ ਲੈਣਗੇ। ਹੋ ਸਕਦਾ ਸਰਕਾਰ ਆਉਣ ਵਾਲੇ ਸਮੇਂ ਵਿੱਚ ਜਿਹੜੇ ਨਸ਼ਾ ਵੇਚਣ ਵਾਲੇ ਹੈ, ਜੇ ਆਖੇ ਨਾ ਲੱਗੇ, ਇਹਨਾਂ ਦਾ ਐਨਕਾਊਂਟਰ ਕਰਨਾ ਪਿਆ ਤਾਂ ਐਨਕਾਊਂਟਰ ਵੀ ਕਰੂਗੀ, ਵੀ ਤਾਂ ਜੋ ਇਹਨੂੰ ਪਤਾ ਲੱਗ ਜੇ ਵੀ ਨਸ਼ਾ ਵੇਚਣਾ, ਕਿਸੇ ਨੂੰ ਪੀੜ੍ਹੀਆਂ ਖਤਮ ਕਰਨੀਆਂ ਕਿੰਨਾ ਵੱਡਾ ਗੁਨਾਹ ਹੈ। ਕਿਸੇ ਦਾ ਕਤਲ ਕਰਨਾ ਵੀ ਉਨਾ ਹੀ ਗੁਨਾਹ ਹੈ। ਨਸ਼ੇ ਦੇ ਵਿੱਚ ਪਰਿਵਾਰ ਨੂੰ ਬਰਬਾਦ ਕਰਨਾ ਅਤੇ ਉਹਨੂੰ ਮਰਨ 'ਤੇ ਮਜਬੂਰ ਕਰ ਦੇਣਾ, ਇਹ ਵੀ ਕਤਲ ਜਿੰਨਾ ਹੀ ਗੁਨਾਹ ਹੈ। ਇਸ ਕਰਕੇ ਮੈਂ ਸਰਕਾਰ ਦੇ ਕੋਲੋਂ ਦਰਖਾਸਤ ਕਰੂੰਗਾ ਵੀ ਨਸ਼ਾ ਵੇਚਣ ਵਾਲਿਆਂ ਦਾ ਵੀ ਐਨਕਾਊਂਟਰ ਕੀਤਾ ਜਾਵੇ, ਉਹਨਾਂ ਨੂੰ ਗੋਲੀ ਮਾਰੀ ਜਾਵੇ, ਤਾਂ ਜੋ ਸਾਡੇ ਪੰਜਾਬ ਦੇ ਲੋਕਾਂ ਨੂੰ ਕੁਛ ਰਾਹਤ ਮਿਲੇ। ਧੰਨਵਾਦ।
ਸਾਰਿਆਂ ਨੂੰ ਪਤਾ ਹੈ ਵੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਲਾਸਟ ਈਅਰ ਕੀਤੀ ਗਈ ਸੀ। ਫੇਸ ਵਨ ਦੇ ਵਿੱਚ ਜਿਵੇਂ ਆਪਾਂ ਲਾਸਟ ਈਅਰ ਨਸ਼ਾ ਮੁਕਤੀ ਅਭਿਆਨ ਦੇ ਤਹਿਤ ਆਪਾਂ ਰੈਲੀਜ਼ ਜਿਹੜੀਆਂ ਕੰਡਕਟ ਕੀਤੀਆਂ ਸੀ ਵਿਲੇਜ ਟੂ ਵਿਲੇਜ, ਮੋਸਟਲੀ ਆਪਾਂ ਦਿਨ ਦੇ ਵਿੱਚ ਦੋ ਤਿੰਨ ਵਿਲੇਜਸ ਕਵਰ ਕਰਦੇ ਸੀ। ਸਿਮਿਲਰਲੀ ਇਸ ਵਾਰੀ ਜਿਹੜਾ ਹੈਗਾ ਉਸ ਨੂੰ ਆਪਾਂ ਨੈਕਸਟ ਸਟੇਜ ਤੇ ਲੈ ਕੇ ਜਾਣਾ, ਕਿਉਂਕਿ ਕੋਈ ਵੀ ਯੁੱਧ ਹੁੰਦਾ ਉਹ ਬਿਨਾਂ ਸਿਪਾਹੀਆਂ ਦੇ ਪੂਰਾ ਨਹੀਂ ਹੁੰਦਾ। ਆਪਾਂ ਚੰਗੀ ਤਰ੍ਹਾਂ ਲੜਨਾ ਤਾਂ ਲੋਕਾਂ ਦੇ ਨਾਲ ਮਾਸ ਮੂਵਮੈਂਟ ਬਣਾਉਣ ਵਾਸਤੇ ਤਾਂ ਉਹਨਾਂ ਨੂੰ ਨਾਲ ਲਗਾਉਣਾ ਜ਼ਰੂਰੀ ਹੁੰਦਾ। ਜਿਵੇਂ ਕਿ ਨਰਿੰਦਰ ਜੀ ਨੇ ਪਹਿਲੇ ਤੁਹਾਨੂੰ ਬਰੀਫ ਕੀਤਾ ਕਿ ਪੰਜਾਬ ਸਰਕਾਰ ਵੱਲੋਂ ਟੋਲ ਫ੍ਰੀ ਨੰਬਰ ਜਿਹੜਾ ਜਾਰੀ ਕੀਤਾ ਜਾਏਗਾ, ਜਿਸ ਤਹਿਤ ਕੋਈ ਵੀ ਕੰਪਲੇਂਟ ਆਪਣੀ ਕਰਨਾ ਚਾਹੁੰਦਾ ਤਾਂ ਅਨੋਨੀਮਸਲੀ ਨਸ਼ਾ ਜੇ ਕੋਈ ਵੇਚ ਰਿਹਾ ਜਾਂ ਕਰ ਰਿਹਾ ਪਿੰਡ ਦੇ ਵਿੱਚ, ਤਾਂ ਉਹਦੀ ਇਨਫੋਰਮੇਸ਼ਨ ਪੁਲਿਸ ਤੱਕ ਜਾਂ ਪ੍ਰਸ਼ਾਸਨ ਤੱਕ ਆਪਣਾ ਇੱਕ ਪਹੁੰਚਾਉਣ ਦਾ ਨਵਾਂ ਮਾਧਿਅਮ ਨਵਾਂ ਕ੍ਰੀਏਟ ਕੀਤਾ ਗਿਆ। ਇਸ ਤੋਂ ਇਲਾਵਾ ਆਪਾਂ ਪਿੰਡ ਦੇ ਵਿੱਚ ਕਮੇਟੀਆਂ ਬਣਾਈਆਂ ਨੇ, ਵਾਰਡਸ ਦੇ ਵਿੱਚ ਵੀ ਡਬਲਿਊ ਡੀ ਸੀਜ਼ ਬਣਾਈਆਂ ਨੇ, ਜਿਹਦੇ ਵਿੱਚ ਪਿੰਡ ਦੇ ਮੋਹਤਬਰ ਵਿਅਕਤੀ ਨੇ ਮੋਸਟਲੀ ਅੱਜ ਪ੍ਰੈਜ਼ੈਂਟ ਵੀ ਹੈਗੇ ਆ। ਤਾਂ ਉਹਨਾਂ ਦੇ ਥਰੂ ਵੀ ਜਿਹੜਾ ਹੈਗਾ ਜਿਹੜਾ ਇੱਕ ਜਨਰਲ ਪਬਲਿਕ ਹੈ ਜਿਹੜੀ ਕਿ ਅਵੇਅਰ ਹੈ, ਕੰਸਰਨਡ ਹੈ ਕਿ ਪਿੰਡ ਦੇ ਵਿੱਚ ਨਸ਼ਾ ਖਤਮ ਹੋਣਾ ਚਾਹੀਦਾ ਹੈ, ਤਾਂ ਉਹ ਬਿਨਾਂ ਆਪਣੀ ਪਹਿਚਾਣ ਦੱਸੇ ਇਹਨਾਂ ਨੂੰ ਇਨਫੋਰਮ ਕਰ ਸਕਦਾ ਹੈ। ਤੇ ਪ੍ਰਸ਼ਾਸਨ, ਪੁਲਿਸ ਵਿਭਾਗ, ਸਾਰੇ ਜਿਹੜੇ ਹੈਲਥ ਡਿਪਾਰਟਮੈਂਟ ਹੈ, ਇਸ ਜਿਹੜੀ ਨਸ਼ੇ ਦੀ ਸਮੱਸਿਆ ਨੂੰ ਅਲੱਗ-ਅਲੱਗ ਐਂਗਲਸ ਤੋਂ ਅਸੀਂ ਸਟੱਡੀ ਵੀ ਕਰਦੇ ਹਾਂ, ਇਹ 'ਤੇ ਇੰਪਲੀਮੈਂਟ ਵੀ ਕਰਦੇ ਹਾਂ। ਕੋਈ ਸਪੋਜ਼ ਕਿਸੇ ਫੈਮਿਲੀ ਦੇ ਵਿੱਚ ਕੋਈ ਫੈਮਿਲੀ ਮੈਂਬਰ ਹੈ ਜਿਹੜਾ ਨਸ਼ਾ ਕਰਦਾ ਹੈ, ਦੇਖੋ ਉਹ ਇੱਕ ਵਿਕਟਮ ਵੀ ਹੈ, ਇੱਕ ਉਹਦੇ ਵਿੱਚ ਚੈਨਲ ਦੇ ਵਿੱਚ ਉਹ ਫਸ ਵੀ ਜਾਂਦਾ, ਕਿਉਂਕਿ ਉਹ ਆਪਣੇ ਨਸ਼ਾ ਕਰਨ ਦਾ ਸਟਾਰਟ ਤਾਂ ਕਰ ਲੈਂਦਾ, ਬਟ ਉਹਨੂੰ ਫਾਈਨੈਂਸ ਕਰਨ ਵਾਸਤੇ ਉਹ ਕਿਤੇ ਨਾ ਕਿਤੇ ਉਹ ਜਿਹੜੀ ਸਪਲਾਈ ਚੇਨ ਆ ਉਹਦਾ ਪਾਰਟ ਬਣ ਕੇ ਰਹਿ ਜਾਂਦਾ। ਤਾਂ ਜੇ ਤੁਸੀਂ ਸਪਲਾਈ ਚੇਨ ਨੂੰ ਬ੍ਰੇਕ ਕਰਨਾ ਤਾਂ ਦੋਨੇ ਐਂਗਲ ਤੋਂ ਕਰਨਾ ਪੈਣਾ। ਸਪਲਾਇਰ ਨੂੰ ਵੀ ਦੇਖੋ ਆਪਾਂ ਕਿਤੇ ਨਾ ਕਿਤੇ ਫੜਾਉਣਾ ਹੈ ਤੇ ਜਿਹੜਾ ਕਰ ਰਿਹਾ ਉਹਨੂੰ ਵੀ ਨਸ਼ਾ ਮੁਕਤ ਕਰਵਾਉਣਾ ਆਪਾਂ। ਤਾਂ ਹੈਲਥ ਡਿਪਾਰਟਮੈਂਟ ਦੀ ਟੀਮਸ ਹੈ ਤੁਹਾਡੇ ਨਾਲ। ਹੁਣ ਜਿਹੜੀ ਕਿ ਮੈਂ ਤੁਹਾਨੂੰ ਬਰੀਫ ਕਰਨਾ ਚਾਹਾਂਗਾ, ਜਿਹੜਾ ਨਸ਼ਾ ਮੁਕਤੀ ਦਾ ਨੈਕਸਟ ਅਭਿਆਨ ਚੱਲਣਾ ਉਹ ਹੈਗਾ ਪਿੰਡ ਦੇ ਪਹਿਰੇਦਾਰ ਕੈਂਪੇਨ। ਇਹ 'ਚ ਕੀ ਹੈ, ਲਾਸਟ ਟਾਈਮ ਵਾਂਗੂ ਆਪਾਂ ਪਿੰਡ ਦੇ ਇੱਕ ਕਾਮਨ ਪੁਆਇੰਟ 'ਤੇ ਜਿਹੜਾ ਲੋਕਾਂ ਨੂੰ ਅਵੇਅਰ ਕਰਨਾ ਹੈ ਵੀ ਇੱਕ ਦਿਨ ਪਹਿਲਾਂ ਆਪਾਂ ਉਹਨਾਂ ਨੂੰ ਮੁਸਤਰੀ ਮੁਨਾਦੀ ਜਾਂ ਡੋਰ ਟੂ ਡੋਰ ਸਰਵੇ ਅਵੇਅਰਨੈਸ ਕਰਾਵਾਂਗੇ ਵੀ ਕੱਲ੍ਹ ਨੂੰ ਜਿਹੜਾ ਜਿਹੜੀ ਯਾਤਰਾ ਸਟਾਰਟ ਹੋਣੀ ਹੈ, ਇਹ ਸਾਂਝੇ ਪੁਆਇੰਟ ਤੋਂ ਹੋਣੀ ਹੈ। ਉੱਥੇ ਉਹਨਾਂ ਨੂੰ ਆਪਾਂ ਅਵੇਅਰ ਕਰਨਾ ਹੈ regarding policies of the government, ਵੀ ਆਪਾਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਆਪਾਂ ਕੀ ਕੀ ਆਪਾਂ ਕਾ- ਕਾਰਵਾਈ ਕਰ ਰਹੇ ਹਾਂ, ਪ੍ਰਸ਼ਾਸਨ ਤੁਹਾਡਾ ਕਿਵੇਂ ਕਿਵੇਂ ਸਹਿਯੋਗ ਕਰ ਸਕਦਾ ਇਸ ਯੁੱਧ ਦੇ ਵਿੱਚ, ਤੇ ਤੁਸੀਂ ਪ੍ਰਸ਼ਾਸਨ ਦੀ ਕਿਵੇਂ ਕਿਵੇਂ ਆਪਣੀ ਇਨਫੋਰਮੇਸ਼ਨ ਲਿਆ ਕੇ ਜਾਂ ਨਾਲ ਖੜ੍ਹ ਕੇ ਜਾਂ ਲੋਕਾਂ ਨੂੰ ਅਵੇਅਰ ਕਰਾ ਕੇ ਮਦਦ ਕਰ ਸਕਦੇ ਹੋ। ਠੀਕ ਹੈ ਜੀ। ਉਸ ਤੋਂ ਬਾਅਦ ਯਾਤਰਾ ਸਟਾਰਟ ਹੋਊਗੀ। ਯਾਤਰਾ ਦੇ ਵਿੱਚ ਜਿਵੇਂ ਕਿ ਲੋਕਾਂ ਨੂੰ ਮੋਟੀਵੇਟ ਕਰਨ ਵਾਸਤੇ ਜੋ ਪ੍ਰ- ਪ੍ਰਚਾਰ ਸਮੱਗਰੀ ਹੋਊਗੀ, ਉਹ ਉਹ ਉਹ- ਉਹਦਾ ਇਸਤੇਮਾਲ ਹੋਊਗਾ। ਉਸ ਤੋਂ ਇਲਾਵਾ ਜਿੱਥੇ ਕਾਮਨ ਪੁਆਇੰਟ ਹੋਊਗਾ, ਉੱਥੇ ਬੇਸਿਕ ਰਿਫਰੈਸ਼ਮੈਂਟ ਅਤੇ ਜਿਹੜੀਆਂ ਜਨਰਲ ਸਾਰੇ ਡਿਪਾਰਟਮੈਂਟਸ ਇਨਵੋਲਵਡ ਹੈ, ਪੁਲਿਸ ਹੋ ਗਿਆ, ਹੈਲਥ ਹੋ ਗਿਆ, ਤਾਂ ਉਹਨਾਂ ਵੱਲੋਂ ਉਹਨਾਂ ਨੂੰ ਅਵੇਅਰ ਕਰਨ ਵਾਸਤੇ ਇੱਕ ਛੋਟਾ ਜਿਹਾ ਜਿਹੜਾ ਹੈਗਾ ਅਵੇਅਰਨੈਸ ਕੈਂਪੇਨ ਟਾਈਪ ਉੱਥੇ ਹੋਊਗਾ। ਤਾਂ ਆਪਾਂ ਸਾਰੇ ਅਵੇਅਰ ਹਾਂ। ਕੋਈ ਅਵੇਅਰਨੈਸ ਤੋਂ ਇਲਾਵਾ, ਅਵੇਅਰਨੈਸ ਪਹਿਲੀ ਸ਼ੁਰੂਆਤ ਹੁੰਦੀ ਹੈ ਕਿਸੇ ਜੰਗ ਦੇ ਵਿੱਚ। ਆਪਾਂ ਜਦੋਂ ਨਿਕਲਦੇ ਹਾਂ, ਸਭ ਤੋਂ ਪਹਿਲੇ ਹਰੇਕ ਸਿਪਾਹੀ ਨੂੰ ਪਤਾ ਹੋਣਾ ਚਾਹੀਦਾ ਵੀ ਮੈਂ ਕੀ ਕੁਝ ਕਰ ਸਕਦਾ। ਆਪਾਂ ਸਾਰੀ ਜਿਹੜੀ ਪਬਲਿਕ ਹੈ, ਉਹਨੂੰ ਨਾਲ ਲਗਾਉਣਾ ਇਸ ਯੁੱਧ ਦੇ ਵਿੱਚ, ਉਹਨਾਂ ਨੂੰ ਅਵੇਅਰ ਕਰਾਉਣਾ ਵੀ ਤੁਸੀਂ ਦੇਖੋ, ਪ੍ਰਸ਼ਾਸਨ ਤੁਹਾਡੇ ਨਾਲ ਹੈ, ਪ੍ਰਸ਼ਾਸਨ ਕਈ ਚੀਜ਼ਾਂ ਕਰ ਰਿਹਾ। ਆਪਾਂ ਰੀਸੈਂਟਲੀ ਦੇਖ ਰਹੇ ਜਿੰਨੇ ਪਰਚੇ ਆ ਪਿਛਲੇ ਇੱਕ ਡੇਢ ਸਾਲ ਦੇ ਵਿੱਚ ਹੋਏ ਆ, ਮੈਂ ਨਹੀਂ ਸਮਝਦਾ ਕਿਸੇ ਸਰਕਾਰ 'ਚ ਪਹਿਲੇ ਕਦੀ ਹੋਏ। ਤਾਂ police is very strict, but policing angle ਇੱਕ ਵਨ ਐਸਪੈਕਟ ਹੈ ਇਸ ਨਸ਼ੇ ਦੀ ਪ੍ਰੋਬਲਮ ਨੂੰ ਹੱਲ ਕਰਨ ਦਾ। ਜਿਹੜੇ ਬਾਕੀ ਚੀਜ਼ਾਂ ਨੇ, ਉਹ ਆਪਾਂ ਸਪਲਾਈ ਸਾਈਡ ਤਾਂ ਚਲੋ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਡਿਮਾਂਡ ਸਾਈਡ ਯਾਨੀ ਪਿੰਡ ਦੇ ਵਿੱਚ ਜਿਹੜੇ ਲੋਕ ਨਸ਼ੇ ਦੇ ਆਦੀ ਹੋ ਚੁੱਕੇ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਆਪਾਂ ਨੂੰ ਆਇਡੈਂਟੀਫਾਈ ਕਰਨਾ ਪੈਣਾ, ਉਹਨਾਂ ਦੀ ਫੈਮਿਲੀਜ਼ ਨੂੰ ਮੋਟੀਵੇਟ ਕਰਨਾ ਪੈਣਾ ਵੀ ਤੁਸੀਂ ਇਹਨਾਂ ਨੂੰ ਨਸ਼ਾ ਮੁਕਤੀ ਕੇਂਦਰਾਂ ਦੇ ਵਿੱਚ ਐਡਮਿਟ ਕਰਾਓ ਤਾਂ ਕਿ ਇਹਨਾਂ ਦੀ ਨਸ਼ੇ ਦੀ ਲਤ ਹੈ ਜਾਂ ਉਹਨੂੰ ਆਪਾਂ ਕੰਟਰੋਲ ਕਰ ਸਕੀਏ। ਥਰਡਲੀ, ਆਪਾਂ ਨੂੰ ਪਤਾ ਹੈ ਵੀ ਕੁਝ ਜਿਹੜੇ ਹੈਗੇ ਆ ਗਰੀਬ ਪਰਿਵਾਰ ਹੁੰਦੇ ਆ, ਉਹ ਇਸ ਦਲਦਲ ਦੇ ਵਿੱਚ ਫਸਦੇ ਆ ਤਾਂ ਨਿਕਲਣ ਦਾ ਉਹਨਾਂ ਨੂੰ ਰਾਹ ਨਹੀਂ ਮਿਲਦਾ। ਉਹ ਗਰੀਬ ਬੰਦਾ ਜਿਹੜਾ ਹੁੰਦਾ ਹੈ, ਜਦੋਂ ਪਹਿਲੇ ਤਾਂ ਆਪਣੀ ਫਿਜ਼ੀਕਲ ਕਮਜ਼ੋਰੀ ਕਰਕੇ ਸ਼- ਜਾਂ ਕਿਸੇ ਹੋਰ ਕਾਰਨ ਕਰਕੇ ਜਾਂ ਬੁਰੀ ਸੰਗਤ ਕਰਕੇ ਨਸ਼ੇ ਦੇ ਦਲਦਲ 'ਚ ਫਸਦਾ ਹੈ, ਬਟ ਉਹਨੂੰ ਨਸ਼ੇ ਨੂੰ ਸਸਟੇਨ ਕਰਨ ਵਾਸਤੇ ਉਹ ਹੋਰ ਕਈ ਜਿਹੜੇ ਐਬ ਆਪਣੇ ਆਪ ਨੂੰ ਲਾ ਪੈਂਦਾ, ਚਾਹੇ ਉਹ ਚੋਰੀਆਂ ਚਕਾਰੀਆਂ ਹੋ ਗਈਆਂ, ਘਰ ਦੇ ਕੱਪੜੇ, ਸਮਾਨ, ਸਾਰਾ ਕੁਛ ਗਹਿਣੇ ਗੁਣੇ ਵੇਚਣਾ। ਤਾਂ ਇਹਦੇ ਨਾਲ ਨਾ ਕੇਵਲ ਉਹ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਂਦਾ, ਆਪਣੇ ਪਰਿਵਾਰ ਨੂੰ ਨੁਕਸਾਨ ਪਹੁੰਚਾਉਂਦਾ, ਪੂਰੀ ਸੁਸਾਇਟੀ ਨੂੰ ਜਿਹੜਾ ਹੈਗਾ ਉਹਦਾ ਨੁਕਸਾਨ ਹੁੰਦਾ। ਤਾਂ ਆਪਾਂ ਇਹਨੂੰ ਕਿਸੇ ਸਰਕਾਰੀ ਇਨੀਸ਼ੀਏਟਿਵ ਦੀ ਤਰ੍ਹਾਂ ਨਾ ਦੇਖੀਏ, ਇਹਨੂੰ ਇੱਕ ਸਮਾਜਿਕ ਇਨੀਸ਼ੀਏਟਿਵ ਦੀ ਤਰ੍ਹਾਂ ਲੈਣਾ। ਜਦੋਂ ਇਹਨੂੰ ਸਮਾਜਿਕ ਮੂਵਮੈਂਟ ਆਪਾਂ ਬਣਾ ਲਾਂਗੇ, ਸਮਾਜ ਵੱਲੋਂ ਲਿੱਤੀ ਗਈ ਮੂਵਮੈਂਟ, ਤਾਂ ਮੇਰੇ ਖਿਆਲ 'ਚ ਆਪਾਂ ਬਹੁਤ ਹੀ ਜ਼ਿਆਦਾ ਵਧੀਆ ਕੰਮ ਕਰਾਂਗੇ ਤੇ ਬਹੁਤ ਜ਼ਿਆਦਾ ਉਹਦਾ ਰਿਜ਼ਲਟ ਆਪਾਂ ਨੂੰ ਦੇਖਣ 'ਚ ਮਿਲੇਗਾ। ਸਪਲਾਈ ਸਾਈਡ ਤੋਂ ਕਈ ਚੀਜ਼ਾਂ ਅਸੀਂ ਚੇਂਜਸ ਹੋਈਆਂ ਨੇ। ਦੇਖੋ, ਆਪਾਂ ਨੂੰ ਪਤਾ ਹੈ ਨਸ਼ਾ ਜਿਹੜਾ ਹੈਗਾ ਅਕਰੋਸ ਦਾ ਬਾਰਡਰ ਆ ਰਿਹਾ, ਡਰੋਨਸ ਰਾਹੀਂ ਆ ਰਿਹਾ, ਤਾਂ ਉਹਦੇ ਵਾਸਤੇ ਸਰਕਾਰ, ਸੈਂਟਰ ਸਰਕਾਰ ਸਾਰੇ ਆਪਣਾ ਤਾਲਮੇਲ ਕਰਕੇ ਇਸ ਚੀਜ਼ ਨੂੰ ਠੱਲ੍ਹ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਜਦੋਂ ਚਿੱਟਾ ਵਿਕਦਾ ਹੈ ਜਾਂ ਕੁਝ ਵੀ ਵਿਕਦਾ, ਪਿੰਡ ਲੈਵਲ ਤੇ ਵਿਕਦਾ, ਤਾਂ ਪਿੰਡ ਦੇ ਵਿੱਚ ਤਾਂ ਦੇਖੋ ਆਪਾਂ ਨੂੰ ਪਤਾ ਹੀ ਹੁੰਦਾ ਕਿਹੜਾ ਬੰਦਾ ਵੇਚ ਰਿਹਾ, ਕਿਹੜਾ ਨਹੀਂ ਹੈ। ਆਪਾਂ ਉਹਨੂੰ ਪਕੜਵਾ ਵੀ ਸਕਦੇ ਹਾਂ, ਪਰਚੇ ਵੀ ਹੁੰਦੇ ਆ, ਬੇਲ ਤੇ ਆਉਂਦੇ ਆ, ਦੁਬਾਰਾ ਵੇਚਦਾ ਤਾਂ ਦੁਬਾਰਾ ਪਕੜਿਆ ਜਾਊਗਾ।
ਠੀਕ ਹੈ ਜੀ। ਆਪਾਂ ਕਈ ਜਗ੍ਹਾ ਦੇਖਿਆ ਵੀ ਕਈ ਮਹੱਲਿਆਂ ਦੇ ਵਿੱਚ ਨਸ਼ਾ ਵਿਕਦਾ ਸੀਗਾ, ਇਲੀਗਲ ਓਕੂਪੇਸ਼ਨ ਵੀ ਸੀ ਉਹਨਾਂ ਦੇ। ਤਾਂ ਯੁੱਧ ਨਸ਼ਾ ਅ, ਵਿਰੁੱਧ ਜਿਹੜੇ ਤਹਿਤ ਜਿਹੜੇ ਇਲੀਗਲ ਓਕੂਪੈਂਟ ਵੀ ਸੀਗੇ, ਉਹਨਾਂ ਦੇ ਖਿਲਾਫ ਵੀ ਜਿਹੜਾ ਹੈਗਾ ਕਾਰਵਾਈ ਕੀਤੀ ਹੈ ਪ੍ਰਸ਼ਾਸਨ ਨੇ। ਤਾਂ ਸਿਮਿਲਰਲੀ ਐਵੇਂ ਜਿਹੜੇ ਇਨੀਸ਼ੀਏਟਿਵ ਹੈ, ਪ- ਪ੍ਰਸ਼ਾਸਨ ਦਾ ਰਿਜ਼ੋਲਵ, ਸਰਕਾਰ ਦਾ ਰਿਜ਼ੋਲਵ ਬਹੁਤ ਸਟਰੋਂਗ ਹੈ ਇਸ ਤੇ। The movement require just public ਜਿਹੜਾ ਅਸੈਪਟੈਂਸ ਐਂਡ ਆਲ that. ਤਾਂ ਤੁਹਾਡਾ ਜਿਹੜਾ ਮੇਨ ਜਿਹੜਾ ਟੀਚਾ ਹੈਗਾ, ਉਹ ਇਸ ਮੂਵਮੈਂਟ ਨੂੰ ਮਾਸ ਮੂਵਮੈਂਟ ਬਣਾਉਣ ਦਾ। ਅਸੀਂ ਜਿਹੜਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਦੇ ਵਿੱਚ ਚਾਹੇ ਹੈਲਥ ਡਿਪਾਰਟਮੈਂਟ ਹੈ, ਚਾਹੇ ਆਪਣਾ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਹੈ, ਚਾਹੇ ਅਰਬਨ ਡਿਵੈਲਪਮੈਂਟ, ਸਾਰਾ ਤੁਹਾਡੇ ਨਾਲ ਹੈ, ਤੁਹਾਡੇ ਨਾਲ ਖੜਾਂਗੇ। ਤੇ ਜੋ ਪਿੰਡ ਦੇ ਵਿੱਚ ਕੋਈ ਸਮੱਸਿਆ ਆਉਂਦੀ ਹੈ ਤਾਂ ਤੁਸੀਂ ਸਾਡੇ ਤੱਕ ਨਿੱਜੀ ਤੌਰ ਤੇ ਵੀ ਪਹੁੰਚਾ ਸਕਦੇ ਹੋ। ਤਾਂ ਮੈਨੂੰ ਇਹੀ ਉਮੀਦ ਹੈ ਵੀ ਆਪਾਂ ਇਸ ਜਿਹੜੀ ਮੁਹਿੰਮ ਨੂੰ ਬਹੁਤ ਸਕਸੈਸਫੁਲ ਬਣਾਵਾਂਗੇ ਤੇ ਜੈਤੋ ਦਾ ਕੋਈ ਵੀ ਪਿੰਡ ਇਹੋ ਜਿਹਾ ਨਹੀਂ ਬਚੂਗਾ ਜਿੱਥੇ ਨਸ਼ਾ ਵਿਕਦਾ ਹੋਵੇ ਜਾਂ ਨਸ਼ੇ ਵਾਲਾ ਕੋਈ ਇਹੋ ਜਿਹਾ ਵਿਅਕਤੀ ਬਚੂਗਾ ਨਹੀਂ ਜਿੱਥੇ ਕੋਈ ਕਾਰਵਾਈ ਨਾ ਹੋਈ ਹੋਵੇ। ਠੀਕ ਹੈ ਜੀ। ਤਾਂ ਮੈਂ ਇਹੀ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਤੇ ਮੈਨੂੰ ਉਮੀਦ ਹੈ ਜਿਹੜਾ ਤੁਸੀਂ ਇਸ ਮੂਵਮੈਂਟ ਨੂੰ ਸਕਸੈਸਫੁਲ ਕਰਨ ਦੇ ਵਿੱਚ ਪ੍ਰਸ਼ਾਸਨ ਦਾ, ਸਰਕਾਰ ਦਾ ਅਤੇ ਤੁਸੀਂ ਆਪਣੇ ਪਿੰਡ ਦੇ ਵਾਸੀਆਂ ਦਾ ਵੀ ਬਹੁਤ ਜਿਹੜਾ ਅ, ਸਹਿਯੋਗ ਦਿਓਗੇ। ਧੰਨਵਾਦ।